ਖਬਰ ਹੈ ਜਿੱਥੇ ਤੇਜ਼ ਰਫ਼ਤਾਰੀ ਦਾ ਕਹਿਰ ਵੇਖਣ ਨੂੰ ਮਿਲਿਆ। ਬੇਕਾਬੂ ਕਾਰ ਨੇ ਪਹਿਲਾਂ ਮਹਿਲਾ ਨੂੰ ਟੱਕਰ ਮਾਰੀ ਹੈ, ਫਿਰ ਦੋ ਹੋਰ ਕਾਰਾਂ ਨੂੰ ਜਿਹੜਾ ਹੈ ਉਹ ਟੱਕਰ ਮਾਰੀ ਗਈ ਹੈ। ਔਰ ਤਸਵੀਰਾਂ ਇਸ ਸਾਹਮਣੇ ਆਈਆਂ ਨੇ ਕਿਸ ਤਰੀਕੇ ਇਹ ਬੇਕਾਬੂ ਕਾਰ ਜਿਹੜੀ ਹੈ ਕਾਲੇ ਰੰਗ ਦੀ ਤਸਵੀਰਾਂ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ ਔਰ ਕਿਵੇਂ ਇਸ ਦੇ ਵੱਲੋਂ ਪਹਿਲਾਂ ਇਸ ਗੱਡੀ ਨੂੰ ਟੱਕਰ ਮਾਰੀ ਜਾਂਦੀ ਹੈ, ਉਸ ਤੋਂ ਬਾਅਦ ਅਗਲੀ ਗੱਡੀ ਨੂੰ ਟੱਕਰ ਮਾਰੀ ਜਾਂਦੀ ਹੈ। ਸਾਫ਼ ਤੌਰ ਤੇ ਇਹਨਾਂ ਤਸਵੀਰਾਂ 'ਚ ਵੇਖਿਆ ਜਾ ਸਕਦਾ। ਉਸ ਤੋਂ ਬਾਅਦ ਇੱਕ ਤਸਵੀਰ ਹੋਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਮਹਿਲਾ ਨੂੰ ਜਿਹੜੀ ਹੈ ਜ਼ਬਰਦਸਤ ਟੱਕਰ ਮਾਰੀ ਗਈ ਹੈ। ਸਾਫ਼ ਤੌਰ ਤੇ ਇਹ ਤਸਵੀਰ ਦੱਸ ਰਹੀ ਹੈ। ਦੇਖੋ, ਮਹਿਲਾ ਆਰਾਮ ਦੇ ਨਾਲ ਇਹ ਰੋਡ ਕ੍ਰਾਸ ਕਰ ਰਹੀ ਹੈ ਔਰ ਇਹ ਲਗਭਗ ਇਸ ਸਾਈਡ ਤੇ ਆ ਵੀ ਚੁੱਕੀ ਸੀ, ਪਰ ਉੱਥੋਂ ਤੇਜ਼ ਰਫ਼ਤਾਰੀ ਦੇ ਨਾਲ ਇਹ ਗੱਡੀ ਆ ਰਹੀ ਸੀ ਔਰ ਅਸੀਂ ਕਹਿ ਸਕਦੇ ਹਾਂ ਬੇਕਾਬੂ ਇਹ ਗੱਡੀ ਹੈ ਜਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਹਾਦਸਿਆਂ ਨੂੰ ਅਸੀਂ ਕਹਿ ਸਕਦੇ ਹਾਂ ਅੰਜਾਮ ਦਿੱਤਾ ਗਿਆ, ਕਿਉਂਕਿ ਦੋ ਵਾਹਨਾਂ ਨੂੰ ਅਤੇ ਇੱਕ ਮਹਿਲਾ ਨੂੰ ਜਿਹੜੀ ਹੈ ਟੱਕਰ ਮਾਰੀ ਗਈ ਹੈ। ਤੇਜ਼ ਰਫ਼ਤਾਰੀ ਦੀ ਵਜ੍ਹਾ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ। ਸਤਾਈ ਫੁੱਟੀ ਮਜੀਠਾ ਰੋਡ ਤੇ ਇਹ ਹਾਦਸਾ ਵਾਪਰਿਆ ਹੈ। ਅਮਿਤ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਅਮਿਤ, ਸੀਸੀਟੀਵੀ ਸਾਫ਼ ਬਿਆਨ ਕਰ ਰਹੀ ਹੈ ਕਿਵੇਂ ਇਹ ਬੇਕਾਬੂ ਕਾਰ ਜਿਹੜੀ ਆ ਰਹੀ ਹੈ ਔਰ ਇਸਨੇ ਹਾਦਸੇ ਨੂੰ ਅੰਜਾਮ ਦਿੱਤਾ ਹੈ। ਕੀ ਕੁਝ ਜਾਣਕਾਰੀ ਹੈ? ਕਾਰ ਡਰਾਈਵਰ ਦੀ ਕੋਈ ਸਟੇਟਮੈਂਟ ਆਈ ਹੈ? ਕੀ ਕੁਝ ਹੁਣ ਤੱਕ ਦੀ ਅਪਡੇਟ?
ਗੁਰਜੋਤ, ਬਿਲਕੁਲ ਅੰਮ੍ਰਿਤਸਰ ਦੇ ਸਤਾਈ ਫੁੱਟੀ ਗ੍ਰੀਨਫੀਲਡ
ਜੀ
ਦੇ ਵਿੱਚ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਇੱਕ ਗੱਡੀ ਦੀ ਤੇਜ਼ ਰਫ਼ਤਾਰ ਦੁਆਰਾ ਪਹਿਲੇ ਇੱਕ ਸਕੂਟੀ ਸਵਾਰ ਨੂੰ ਟੱਕਰ ਮਾਰੀ ਗਈ, ਫਿਰ ਇੱਕ ਕਾਰ ਨੂੰ ਟੱਕਰ ਮਾਰੀ ਗਈ। ਹਾਲਾਂਕਿ ਮੌਕੇ ਤੇ ਲੋਕਾਂ ਦੁਆਰਾ ਕਾਰ ਸਵਾਰ ਨੂੰ ਕਾਬੂ ਕਰ ਲਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਕਾਰ ਸਵਾਰ ਨੂੰ ਪੁਲਿਸ ਦੁਆਰਾ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਹ ਵੀ ਮੈਡੀਕਲ ਲਈ ਵੀ ਭੇਜਿਆ ਗਿਆ ਹੈ ਕਾਰ ਸਵਾਰ ਨੂੰ, ਤਾਂ ਕਿ ਇਹ ਵੀ ਪਤਾ ਲੱਗ ਸਕੇ ਕਿ ਉਸ ਦਾ ਉਸ ਦੁਆਰਾ ਕੋਈ ਨਸ਼ਾ ਤੇ ਨਹੀਂ ਉਸ ਵੇਲੇ ਮੌਕੇ ਤੇ ਕੀਤਾ ਹੋਇਆ ਸੀ। ਸੋ ਸਾਰਾ ਜਾਂਚ ਦਾ ਵਿਸ਼ਾ, ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਅਮਿਤ।
ਗੁਰਜੋਤ।
ਤਾਂ ਕੁੱਲ ਮਿਲਾ ਕੇ ਡਰਾਈਵਰ ਤੇ ਨਸ਼ੇ 'ਚ ਹੋਣ ਦਾ ਇਲਜ਼ਾਮ ਅਸੀਂ ਕਹਿ ਸਕਦੇ ਹਾਂ ਜਾਂ ਕਹਿ ਲਈਏ ਕਿ ਸ਼ੱਕ ਹੈ ਔਰ ਉਸ ਦੀ ਮੈਡੀਕਲ ਜਾਂਚ ਕਰਾਈ ਜਾ ਰਹੀ ਹੈ, ਕਿਉਂਕਿ ਸੁਭਾਵਿਕ ਤੌਰ ਤੇ ਜਿਸ ਕਿਸਮ ਦੇ ਇਸ ਹਾਦਸੇ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਗਿਆ ਹੈ।
ਦੋ ਦੋ ਤਿੰਨ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ।
ਇਹ ਸਰ ਕਿਹੜੀ ਜਗ੍ਹਾ ਤੇ ਹੈ, ਕਿੱਥੇ ਹੈ?
ਇਹ ਸਤਾਈ ਫੁੱਟ ਰੋਡ ਤੇ ਹੋਇਆ ਜੀ, ਬਾਜ਼ਾਰ ਦੇ ਵਿੱਚ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਮਾਨੀ ਨੁਕਸਾਨ ਬਚਾ ਹੀ ਹੈ ਜੀ।
ਠੀਕ ਹੈ ਸਰ।
ਪਰ ਜਿੱਥੇ ਤੇਜ਼ ਰਫ਼ਤਾਰੀ ਦਾ ਕਹਿਰ ਵੇਖਣ ਨੂੰ ਮਿਲਿਆ। ਬੇਕਾਬੂ ਕਾਰ ਨੇ ਪਹਿਲਾਂ ਮਹਿਲਾ ਨੂੰ ਟੱਕਰ ਮਾਰੀ ਹੈ, ਫਿਰ ਦੋ ਹੋਰ ਕਾਰਾਂ ਨੂੰ ਜਿਹੜਾ ਹੈ ਉਹ ਟੱਕਰ ਮਾਰੀ ਗਈ ਹੈ ਔਰ ਤਸਵੀਰਾਂ ਇਸ ਸਾਹਮਣੇ ਆਈਆਂ ਨੇ ਕਿਸ ਤਰੀਕੇ ਇਹ ਬੇਕਾਬੂ ਕਾਰ ਜਿਹੜੀ ਹੈ ਕਾਲੇ ਰੰਗ ਦੀ ਤਸਵੀਰਾਂ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ ਔਰ ਕਿਵੇਂ ਇਸ ਦੇ ਵੱਲੋਂ ਪਹਿਲਾਂ ਇਸ ਗੱਡੀ ਨੂੰ ਟੱਕਰ ਮਾਰੀ ਜਾਂਦੀ ਹੈ, ਉਸ ਤੋਂ ਬਾਅਦ ਅਗਲੀ ਗੱਡੀ ਨੂੰ ਟੱਕਰ ਮਾਰੀ ਜਾਂਦੀ ਹੈ। ਸਾਫ਼ ਤੌਰ ਤੇ ਇਹਨਾਂ ਤਸਵੀਰਾਂ 'ਚ ਵੇਖਿਆ ਜਾ ਸਕਦਾ। ਉਸ ਤੋਂ ਬਾਅਦ ਇੱਕ ਤਸਵੀਰ ਹੋਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਮਹਿਲਾ ਨੂੰ ਜਿਹੜੀ ਹੈ ਜ਼ਬਰਦਸਤ ਟੱਕਰ ਮਾਰੀ ਗਈ ਹੈ। ਸਾਫ਼ ਤੌਰ ਤੇ ਇਹ ਤਸਵੀਰ ਦੱਸ ਰਹੀ ਹੈ। ਦੇਖੋ, ਮਹਿਲਾ ਆਰਾਮ ਦੇ ਨਾਲ ਇਹ ਰੋਡ ਕ੍ਰਾਸ ਕਰ ਰਹੀ ਹੈ ਔਰ ਇਹ ਲਗਭਗ ਇਸ ਸਾਈਡ ਤੇ ਆ ਵੀ ਚੁੱਕੀ ਸੀ, ਪਰ ਉੱਥੋਂ ਤੇਜ਼ ਰਫ਼ਤਾਰੀ ਦੇ ਨਾਲ ਇਹ ਗੱਡੀ ਆ ਰਹੀ ਸੀ ਔਰ ਅਸੀਂ ਕਹਿ ਸਕਦੇ ਹਾਂ ਬੇਕਾਬੂ ਇਹ ਗੱਡੀ ਹੈ ਜਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਹਾਦਸਿਆਂ ਨੂੰ ਅਸੀਂ ਕਹਿ ਸਕਦੇ ਹਾਂ ਅੰਜਾਮ ਦਿੱਤਾ ਗਿਆ, ਕਿਉਂਕਿ ਦੋ ਵਾਹਨਾਂ ਨੂੰ ਅਤੇ ਇੱਕ ਮਹਿਲਾ ਨੂੰ ਜਿਹੜੀ ਹੈ ਟੱਕਰ ਮਾਰੀ ਗਈ ਹੈ। ਤੇਜ਼ ਰਫ਼ਤਾਰੀ ਦੀ ਵਜ੍ਹਾ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ। ਸਤਾਈ ਫੁੱਟੀ ਮਜੀਠਾ ਰੋਡ ਤੇ ਇਹ ਹਾਦਸਾ ਵਾਪਰਿਆ ਹੈ। ਅਮਿਤ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਅਮਿਤ, ਸੀਸੀਟੀਵੀ ਸਾਫ਼ ਬਿਆਨ ਕਰ ਰਹੀ ਹੈ ਕਿਵੇਂ ਇਹ ਬੇਕਾਬੂ ਕਾਰ ਜਿਹੜੀ ਆ ਰਹੀ ਹੈ ਔਰ ਇਸਨੇ ਹਾਦਸੇ ਨੂੰ ਅੰਜਾਮ ਦਿੱਤਾ ਹੈ। ਕੀ ਕੁਝ ਜਾਣਕਾਰੀ ਹੈ? ਕਾਰ ਡਰਾਈਵਰ ਦੀ ਕੋਈ ਸਟੇਟਮੈਂਟ ਆਈ ਹੈ? ਕੀ ਕੁਝ ਹੁਣ ਤੱਕ ਦੀ ਅਪਡੇਟ?
ਗੁਰਜੋਤ, ਬਿਲਕੁਲ ਅੰਮ੍ਰਿਤਸਰ ਦੇ ਸਤਾਈ ਫੁੱਟੀ ਗ੍ਰੀਨਫੀਲਡ
ਜੀ
ਦੇ ਵਿੱਚ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਇੱਕ ਗੱਡੀ ਦੀ ਤੇਜ਼ ਰਫ਼ਤਾਰ ਦੁਆਰਾ ਪਹਿਲੇ ਇੱਕ ਸਕੂਟੀ ਸਵਾਰ ਨੂੰ ਟੱਕਰ ਮਾਰੀ ਗਈ, ਫਿਰ ਇੱਕ ਕਾਰ ਨੂੰ ਟੱਕਰ ਮਾਰੀ ਗਈ। ਹਾਲਾਂਕਿ ਮੌਕੇ ਤੇ ਲੋਕਾਂ ਦੁਆਰਾ ਕਾਰ ਸਵਾਰ ਨੂੰ ਕਾਬੂ ਕਰ ਲਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਕਾਰ ਸਵਾਰ ਨੂੰ ਪੁਲਿਸ ਦੁਆਰਾ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਹ ਵੀ ਮੈਡੀਕਲ ਲਈ ਵੀ ਭੇਜਿਆ ਗਿਆ ਹੈ ਕਾਰ ਸਵਾਰ ਨੂੰ, ਤਾਂ ਕਿ ਇਹ ਵੀ ਪਤਾ ਲੱਗ ਸਕੇ ਕਿ ਉਸ ਦਾ ਉਸ ਦੁਆਰਾ ਕੋਈ ਨਸ਼ਾ ਤੇ ਨਹੀਂ ਉਸ ਵੇਲੇ ਮੌਕੇ ਤੇ ਕੀਤਾ ਹੋਇਆ ਸੀ। ਸੋ ਸਾਰਾ ਜਾਂਚ ਦਾ ਵਿਸ਼ਾ, ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ ਅਮਿਤ।
ਗੁਰਜੋਤ।
ਤਾਂ ਕੁੱਲ ਮਿਲਾ ਕੇ ਡਰਾਈਵਰ ਤੇ ਨਸ਼ੇ 'ਚ ਹੋਣ ਦਾ ਇਲਜ਼ਾਮ ਅਸੀਂ ਕਹਿ ਸਕਦੇ ਹਾਂ ਜਾਂ ਕਹਿ ਲਈਏ ਕਿ ਸ਼ੱਕ ਹੈ ਔਰ ਉਸ ਦੀ ਮੈਡੀਕਲ ਜਾਂਚ ਕਰਾਈ ਜਾ ਰਹੀ ਹੈ, ਕਿਉਂਕਿ ਸੁਭਾਵਿਕ ਤੌਰ ਤੇ ਜਿਸ ਕਿਸਮ ਦੇ ਇਸ ਹਾਦਸੇ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਗਿਆ ਹੈ।
ਦੋ ਦੋ ਤਿੰਨ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ।
ਇਹ ਸਰ ਕਿਹੜੀ ਜਗ੍ਹਾ ਤੇ ਹੈ, ਕਿੱਥੇ ਹੈ?
ਇਹ ਸਤਾਈ ਫੁੱਟ ਰੋਡ ਤੇ ਹੋਇਆ ਜੀ, ਬਾਜ਼ਾਰ ਦੇ ਵਿੱਚ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਨੀ ਨੁਕਸਾਨ ਬਚਾ ਹੀ ਹੈ ਜੀ।
ਠੀਕ ਹੈ ਸਰ।